ਅੱਜ ਅਸੀਂ ਡਾਬੇ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕਮਰਿਆਂ ਦੀ ਜਿਹੜੀ ਚਾਰ ਕਮਰਿਆਂ ਦੀ ਗ੍ਰਾਂਟ ਮਿਲੀ ਸੀਗੀ। ਨਾਲ ਜਦੋਂ ਮੈਂ ਇਲੈਕਸ਼ਨ ਤੋਂ ਬਾਅਦ ਜਿੱਤੀ ਹਾਂ, ਜਦੋਂ ਮੈਂ ਪਹਿਲੀ ਵਾਰੀ ਇਸ ਸਕੂਲ ਦੇ ਵਿੱਚ ਆਈ ਹਾਂ, ਤਾਂ ਇੱਥੋਂ ਦੇ ਪ੍ਰਿੰਸੀਪਲ ਨੇ ਮੇਰੇ ਨਾਲ ਗੱਲ ਕੀਤੀ ਕਿ ਇੱਥੇ ਸਕੂਲ ਦੇ ਅੰਦਰ ਬੱਚਿਆਂ ਦੇ ਲਈ ਬਹੁਤ ਮੁਸ਼ਕਲ ਹੈ, ਕਿਉਂਕਿ ਪਿੱਛੇ ਦੀ ਚਾਰ ਦੀਵਾਰੀ ਹੈ ਨਹੀਂ। ਇਸ ਸਕੂਲ ਦੀ ਚਾਰ ਦੀਵਾਰੀ ਬਣਾਈ ਗਈ, ਵਾਸ਼ਰੂਮ ਬਣਾਏ ਗਏ ਔਰ ਚਾਰ ਕਮਰਿਆਂ ਦੀ ਗ੍ਰਾਂਟ ਦਿੱਤੀ ਗਈ, ਫਰਨੀਚਰ ਭੇਜਿਆ ਗਿਆ ਅਤੇ ਨਾਲ ਹੀ ਨਾਲ ਕਮਰਿਆਂ ਦੇ ਵਿੱਚ ਇੰਟਰੈਕਟਿਵ ਪੈਨਲ ਲਗਾਏ ਗਏ। ਇਹ ਟੋਟਲ ਗ੍ਰਾਂਟ ਇੱਥੇ ਪਚਵੰਜਾ ਲੱਖ ਰੁਪਏ ਦੀ ਆਈ ਹੈ, ਜਿਹੜੀ ਕਿ ਔਨ ਰਿਕਾਰਡ ਹੈ। ਸਕੂਲ ਦੇ ਵਿੱਚ ਬੱਚਿਆਂ ਦੇ ਲਈ ਵਰਦੀਆਂ ਦੇ ਪੈਸੇ ਆਏ ਗਏ ਔਰ ਸਕੂਲ ਦੇ ਵਿੱਚ ਲਾਇਬ੍ਰੇਰੀ, ਜਿੰਮ, ਸਾਰੀਆਂ ਚੀਜ਼ਾਂ ਦਾ। ਸੋ ਜਿਹੜਾ ਸਿੱਖਿਆ ਕ੍ਰਾਂਤੀ ਚੱਲ ਰਿਹਾ, ਪੜ੍ਹੇਗਾ ਪੰਜਾਬ ਵਧੇਗਾ ਪੰਜਾਬ, ਸਾਡੇ ਸੀ ਐਮ ਸਾਹਿਬ ਦੀ ਸੋਚ ਕਿ ਸਾਡੇ ਕੋਲ ਮਾਡਲ ਸੀ ਦਿੱਲੀ ਦਾ। ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਜੀ ਨੇ ਜੋ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ, ਉਹਦੇ ਤਹਿਤ ਅਸੀਂ ਪੰਜਾਬ ਦੇ ਜਿਹੜੇ ਸਕੂਲਾਂ ਦਾ ਜਿਹੜਾ ਮਿਆਰ ਉੱਚਾ ਚੱਕ ਰਹੇ ਹਾਂ। ਤੁਸੀਂ ਦੇਖਿਆ ਹੋਏਗਾ ਸਾਡਾ ਸਕੂਲ ਢੋਲੇਵਾਲ ਸਕੂਲ, ਜਿੱਥੋਂ ਦਾ ਬੱਚਾ ਨਾਸਾ ਦੇ ਵਿੱਚ ਵੀ ਜਾ ਕੇ ਆਇਆ ਅਤੇ ਬਾਰਾਂ ਬੱਚਿਆਂ ਦੀ ਉੱਥੇ ਮੈਰੀਟੋਰੀਅਸ ਐਡਮਿਸ਼ਨ ਹੋਈ ਆ। ਸੋ ਉਹਦੇ ਤਹਿਤ ਲੜੀਵਾਰ ਸਾਡੇ ਸਕੂਲਾਂ ਦੇ ਪ੍ਰੋਗਰਾਮ ਚੱਲ ਰਹੇ ਆ ਜਿਹੜੇ ਤੁਸੀਂ ਕੈਚ ਕਰ।